ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਵਿਦਿਆਰਥੀ ਜਿਹੜੇ ਆਰਥਿਕ ਤੌਰ ਦੇ ਉੱਤੇ ਕਮਜ਼ੋਰ ਪਰਿਵਾਰਾਂ ਦੇ ਨਾਲ ਸੰਬੰਧਿਤ ਨੇ, ਉਹ ਕਹਿੰਦੇ ਪੜ੍ਹ ਸਕਣਗੇ। ਉਹਨਾਂ ਦੀਆਂ ਫੀਸਾਂ ਵਗੈਰਾ ਦਾ ਪ੍ਰਬੰਧਨ ਆ ਜਿਹੜਾ ਉਹ ਪਤਾ ਨਹੀਂ ਕਿਵੇਂ ਹੋਣਾ, ਕਿਸ ਤਰ੍ਹਾਂ ਹੋਣਾ ਹੈ।
ਸਿੱਖਿਆ ਮੰਤਰੀ ਹੈ ਹਰਜੋਤ ਬੈਂਸ, ਜੋ ਮਰਜ਼ੀ ਹੋਵੇ, ਆਪਣੇ ਮਹਿਕਮੇ ਤੇ ਪਕੜ ਤਾਂ ਉਹਨਾਂ ਦੀ ਹੈ। ਉਹ ਬੰਦੇ ਦੇ ਮਨ ਦੇ ਵਿੱਚ ਕੁਝ ਕਰਨ ਦੀ ਚਾਹਨਾ ਹੈ। ਆ ਜਿਹੜੀਆਂ ਮੁਫਤਖੋਰੀਆਂ ਬਿਮਾਰੀ ਦੀ ਜੜ੍ਹ ਅਸਲ, ਤੁਹਾਡੀ ਸਿਹਤ ਵੀ ਮੁਫਤ ਹੋ ਸਕਦੀ ਹੈ, ਤੁਹਾਡੀ ਸਿੱਖਿਆ ਵੀ ਮੁਫਤ ਹੋ ਸਕਦੀ ਹੈ, ਸਾਰਿਆਂ ਦੀ ਹੋਈ। ਯੋਜਨਾ ਬਹੁਤ ਵਧੀਆ ਹੈਗੀ, ਕੀ ਇਹ ਪ੍ਰੈਕਟੀਕਲ ਚਲਾ ਸਕਣਗੇ ਜਾਂ ਨਹੀਂ ਚਲਾ ਸਕਣਗੇ? ਔਰ ਜਿਹੜੇ ਨਿੱਜੀ ਸਕੂਲਾਂ ਵਾਲੇ ਹੈ ਉਹਨਾਂ ਦਾ ਜਿਹੜਾ ਲਾਭ ਹੈ ਉਹਦੇ ਤੇ ਵੀ ਅਸਰ ਪਵੇਗਾ, ਕੀ ਤੁਸੀਂ ਸਮਝਦੇ ਹੋ? ਜੇ ਪੰਜਾਬ ਸਰਕਾਰ ਪਿਛਲੇ ਦੋ ਸਾਲਾਂ ਦਾ ਜਾਂ ਆਪਦੇ ਵੇਲੇ ਦਾ ਰਿਕਾਰਡ ਕਰਾ ਕੇ ਪੜਤਾਲ ਕਰਾ ਲੇ, ਤੁਹਾਨੂੰ ਪਤਾ ਲੱਗ ਜੂ ਕਥਿਤ ਰੂਪ ਦੇ ਵਿੱਚ ਕਰੋੜਾਂ ਦੇ ਘਪਲੇ ਨੇ।
ਪੰਜਾਬ ਦੇ ਵਿੱਚ ਸਿੱਖਿਆ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ। ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਨੇ, ਸਕੂਲ ਆਫ ਹੈਪੀਨੈਸ ਬਣਾਏ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਤੋਂ ਲੈ ਕੇ ਬਾਕੀ ਸਹੂਲਤਾਂ ਵੀ ਨੇ, ਕਿਤਾਬਾਂ ਵੀ ਜਿਹੜੀਆਂ ਮੁਫਤ ਨੇ, ਵਰਦੀਆਂ ਮੁਫਤ ਨੇ, ਕਾਫੀ ਕੁਝ ਹੈ। ਤੇ ਹੁਣ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਵਿਦਿਆਰਥੀ ਜਿਹੜੇ ਆਰਥਿਕ ਤੌਰ ਦੇ ਉੱਤੇ ਕਮਜ਼ੋਰ ਪਰਿਵਾਰਾਂ ਦੇ ਨਾਲ ਸੰਬੰਧਿਤ ਨੇ, ਉਹ ਕਹਿੰਦੇ ਪੜ੍ਹ ਸਕਣਗੇ। ਉਹਨਾਂ ਦੀਆਂ ਫੀਸਾਂ ਵਗੈਰਾ ਦਾ ਪ੍ਰਬੰਧਨ ਆ ਜਿਹੜਾ ਉਹ ਪਤਾ ਨਹੀਂ ਕਿਵੇਂ ਹੋਣਾ, ਕਿਸ ਤਰ੍ਹਾਂ ਹੋਣਾ ਹੈ। ਪ੍ਰਾਈਵੇਟ ਸਕੂਲ ਕਿਵੇਂ ਐਗਰੀ ਹੋਣਗੇ, ਕਿੰਨੀਆਂ ਐਡਮਿਸ਼ਨਸ ਹੋਣਗੀਆਂ, ਇਹ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ। ਕੁਝ ਕੁ ਫੀਸਦੀ ਕਹਿੰਦੇ ਕੋਟਾ ਇਹਨਾਂ ਵਿਦਿਆਰਥੀਆਂ ਦਾ ਰੱਖਿਆ ਜਾਏਗਾ। ਜਿਹੜੇ ਗਰੀਬੀ ਰੇਖਾ ਵਾਲੇ ਨੇ ਉਹਨਾਂ ਨੂੰ ਹੁਣ ਨਿੱਜੀ ਸਕੂਲਾਂ ਦੇ ਵਿੱਚ ਵੀ ਦਾਖਲਾ ਮਿਲੇਗਾ ਤੇ ਮੁਫਤ ਪੜ੍ਹਾਈ ਦੀ ਗੱਲ ਕੀਤੀ ਜਾ ਰਹੀ ਹੈ। ਸਿੱਖਿਆ ਵਿਭਾਗ ਵੱਲੋਂ ਸਕੂਲਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ।
ਦੇਖੋ, ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਹੈ ਹਰਜੋਤ ਬੈਂਸ, ਜੋ ਮਰਜ਼ੀ ਹੋਵੇ, ਆਪਣੇ ਮਹਿਕਮੇ ਤੇ ਪਕੜ ਤਾਂ ਉਹਨਾਂ ਦੀ ਹੈ। ਉਹ ਕੁਝ ਕਰਨਾ ਵੀ ਚਾਹੁੰਦੇ ਆ। ਮੈਂ ਸਿਰਫ ਇੱਕੋ ਹੀ ਵਾਰੀ ਮਿਲਿਆ ਸੀ ਉਹਨਾਂ ਨੂੰ। ਉਹ ਬੰਦੇ ਦੇ ਮਨ ਦੇ ਵਿੱਚ ਕੁਝ ਕਰਨ ਦੀ ਚਾਹਨਾ ਹੈ। ਆ ਜਿਹੜੀਆਂ ਮੁਫਤਖੋਰੀਆਂ ਬਿਮਾਰੀ ਦੀ ਜੜ੍ਹ ਅਸਲ, ਅੱਜ ਤੁਸੀਂ ਮੁਫਤਖੋਰੀਆਂ ਖਤਮ ਕਰ ਦਿਓ, ਤੁਹਾਡੀ ਸਿਹਤ ਵੀ ਮੁਫਤ ਹੋ ਸਕਦੀ ਹੈ, ਤੁਹਾਡੀ ਸਿੱਖਿਆ ਵੀ ਮੁਫਤ ਹੋ ਸਕਦੀ ਹੈ, ਸਾਰਿਆਂ ਦੀ ਹੋਈ। ਜੇ ਅਸੀਂ ਲੋਕਾਂ ਨੂੰ ਸਿੱਖਿਆ ਨਹੀਂ ਦੇਣੀ, ਸਤਿਕਾਰ ਨਹੀਂ ਦੇਣਾ ਉਹਨਾਂ ਨੂੰ, ਸਿਹਤ ਆ ਜਿਹੜੀਆਂ ਪਹਿਲਾਂ ਮੁਫਤ ਚੱਲਦੀਆਂ ਨੇ, ਜੇ ਪੰਜਾਬ ਸਰਕਾਰ ਪਿਛਲੇ ਦੋ ਸਾਲਾਂ ਦਾ ਜਾਂ ਆਪਦੇ ਵੇਲੇ ਦਾ ਰਿਕਾਰਡ ਕਰਾ ਕੇ ਪੜਤਾਲ ਕਰਾ ਲੇ, ਤੁਹਾਨੂੰ ਪਤਾ ਲੱਗ ਜੂ ਕਥਿਤ ਰੂਪ ਦੇ ਵਿੱਚ ਕਰੋੜਾਂ ਦੇ ਘਪਲੇ ਨੇ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਨੇ।
ਸੋ ਦੇਖਦੇ ਹਾਂ ਜਿਹੜਾ ਇਹ ਸ਼ੁਰੂ ਹੋਣ ਲੱਗਿਆ ਕਿ ਨਿੱਜੀ ਸਕੂਲਾਂ ਦੇ ਵਿੱਚ ਵੀ ਆਰਥਿਕ ਪੱਖੋਂ ਕਮਜ਼ੋਰ ਬੱਚਿਆਂ ਨੂੰ ਮੁਫਤ ਦੇ ਵਿੱਚ ਦਾਖਲਾ ਮਿਲੇਗਾ। ਯੋਜਨਾ ਬਹੁਤ ਵਧੀਆ ਹੈਗੀ। ਕੀ ਇਹ ਪ੍ਰੈਕਟੀਕਲ ਚਲਾ ਸਕਣਗੇ ਜਾਂ ਨਹੀਂ ਚਲਾ ਸਕਣਗੇ? ਔਰ ਜਿਹੜੇ ਨਿੱਜੀ ਸਕੂਲਾਂ ਵਾਲੇ ਹੈ ਉਹਨਾਂ ਦਾ ਜਿਹੜਾ ਲਾਭ ਹੈ ਉਹਦੇ ਤੇ ਵੀ ਅਸਰ ਪਵੇਗਾ। ਕੀ ਤੁਸੀਂ ਸਮਝਦੇ ਹੋ ਕਿ ਉਹ ਐਡੇ ਸੌਖਿਆਂ ਤਰੀਕੇ ਨਾਲ ਮੰਨ ਜਾਣਗੇ? ਜੇ ਮੰਨਣਗੇ ਤਾਂ ਭਾਈ ਸਵਾਗਤ ਉਹਨਾਂ ਦਾ। ਸਕੀਮ ਆ ਰਹੀ ਹੈ, ਨਰਸਰੀ 'ਚ ਹੀ ਮਿਲੇਗਾ ਦਾਖਲਾ। ਜਗਮੋਹਨ ਰਾਜੂ ਸਾਹਿਬ ਨੇ ਉਹਨਾਂ ਨੇ ਇਹਨੂੰ ਕਿਹਾ ਕਿ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਦੀ ਜਿੱਤ ਹੈ। ਸੋ ਇਸ ਸੰਬੰਧ ਦੇ ਵਿੱਚ ਕਹਿੰਦੇ ਆ ਕਿ ਨਿੱਜੀ ਸਕੂਲਾਂ ਵਿੱਚ ਪੱਚੀ ਪਰਸੈਂਟ ਸੀਟਾਂ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਲਈ ਰਾਖਵੀਆਂ ਰੱਖੀਆਂ ਜਾਣਗੀਆਂ। ਜੇ ਸੱਚਮੁੱਚ ਇਹ ਸਾਰਾ ਕੁਝ ਕਰਨ ਲੱਗੇ ਨੇ ਤਾਂ ਕਦਮ ਬਹੁਤ ਸ਼ਲਾਘਾਯੋਗ ਹੈ। ਪੰਜਾਬ ਦੇ ਸਿੱਖਿਆ ਮੰਤਰੀ ਹੈ ਹਰਜੋਤ ਬੈਂਸ, ਜੋ ਮਰਜ਼ੀ ਹੋਵੇ ਆਪਣੇ ਮਹਿਕਮੇ ਤੇ ਪਕੜ ਤਾਂ ਉਹਨਾਂ ਦੀ ਹੈ, ਉਹ ਕੁਝ ਕਰਨਾ ਵੀ ਚਾਹੁੰਦੇ ਆ। ਮੈਂ ਸਿਰਫ ਇੱਕੋ ਹੀ ਵਾਰੀ ਮਿਲਿਆ ਸੀ ਉਹਨਾਂ ਨੂੰ। ਉਹ ਬੰਦੇ ਦੇ ਮਨ ਦੇ ਵਿੱਚ ਕੁਝ ਕਰਨ ਦੀ ਚਾਹਨਾ ਹੈ। ਆ ਜਿਹੜੀਆਂ ਮੁਫਤਖੋਰੀਆਂ ਬਿਮਾਰੀ ਦੀ ਜੜ੍ਹ ਅਸਲ, ਅੱਜ ਤੁਸੀਂ ਮੁਫਤਖੋਰੀਆਂ ਖਤਮ ਕਰ ਦਿਓ, ਤੁਹਾਡੀ ਸਿਹਤ ਵੀ ਮੁਫਤ ਹੋ ਸਕਦੀ ਹੈ, ਤੁਹਾਡੀ ਸਿੱਖਿਆ ਵੀ ਮੁਫਤ ਹੋ ਸਕਦੀ ਹੈ, ਸਾਰਿਆਂ ਦੀ ਹੋਈ। ਜੇ ਅਸੀਂ ਲੋਕਾਂ ਨੂੰ ਸਿੱਖਿਆ ਨਹੀਂ ਦੇਣੀ, ਸਤਿਕਾਰ ਨਹੀਂ ਦੇਣਾ ਉਹਨਾਂ ਨੂੰ, ਸਿਹਤ ਆ ਜਿਹੜੀਆਂ ਪਹਿਲਾਂ ਮੁਫਤ ਚੱਲਦੀਆਂ ਨੇ, ਜੇ ਪੰਜਾਬ ਸਰਕਾਰ ਪਿਛਲੇ ਦੋ ਸਾਲਾਂ ਦਾ ਜਾਂ ਆਪਦੇ ਵੇਲੇ ਦਾ ਰਿਕਾਰਡ ਕਰਾ ਕੇ ਪੜਤਾਲ ਕਰਾ ਲੇ, ਤੁਹਾਨੂੰ ਪਤਾ ਲੱਗ ਜੂ ਕਥਿਤ ਰੂਪ ਦੇ ਵਿੱਚ ਕਰੋੜਾਂ ਦੇ ਘਪਲੇ ਨੇ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਨੇ। ਸੋ ਦੇਖਦੇ ਹਾਂ ਜਿਹੜਾ ਇਹ ਸ਼ੁਰੂ ਹੋਣ ਲੱਗਿਆ ਕਿ ਨਿੱਜੀ ਸਕੂਲਾਂ ਦੇ ਵਿੱਚ ਵੀ ਆਰਥਿਕ ਪੱਖੋਂ ਕਮਜ਼ੋਰ ਬੱਚਿਆਂ ਨੂੰ ਮੁਫਤ ਦੇ ਵਿੱਚ ਦਾਖਲਾ ਮਿਲੇਗਾ। ਯੋਜਨਾ ਬਹੁਤ ਵਧੀਆ ਹੈਗੀ। ਕੀ ਇਹ ਪ੍ਰੈਕਟੀਕਲ ਚਲਾ ਸਕਣਗੇ ਜਾਂ ਨਹੀਂ ਚਲਾ ਸਕਣਗੇ? ਔਰ ਜਿਹੜੇ ਨਿੱਜੀ ਸਕੂਲਾਂ ਵਾਲੇ ਹੈ ਉਹਨਾਂ ਦਾ ਜਿਹੜਾ ਲਾਭ ਹੈ ਉਹਦੇ ਤੇ ਵੀ ਅਸਰ ਪਵੇਗਾ। ਕੀ ਤੁਸੀਂ ਸਮਝਦੇ ਹੋ ਕਿ ਉਹ ਐਡੇ ਸੌਖਿਆਂ ਤਰੀਕੇ ਨਾਲ ਮੰਨ ਜਾਣਗੇ? ਜੇ ਮੰਨਣਗੇ ਤਾਂ ਭਾਈ ਸਵਾਗਤ ਉਹਨਾਂ ਦਾ।
ਸਕੀਮ ਆ ਰਹੀ ਹੈ, ਨਰਸਰੀ 'ਚ ਹੀ ਮਿਲੇਗਾ ਦਾਖਲਾ। ਜਗਮੋਹਨ ਰਾਜੂ ਸਾਹਿਬ ਨੇ, ਉਹਨਾਂ ਨੇ ਇਹਨੂੰ ਕਿਹਾ ਕਿ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਦੀ ਜਿੱਤ ਹੈ। ਸੋ ਇਸ ਸਬੰਧ ਦੇ ਵਿੱਚ ਕਹਿੰਦੇ ਆ ਕਿ ਨਿੱਜੀ ਸਕੂਲਾਂ ਵਿੱਚ ਪੱਚੀ ਪਰਸੈਂਟ ਸੀਟਾਂ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਲਈ ਰਾਖਵੀਆਂ ਰੱਖੀਆਂ ਜਾਣਗੀਆਂ। ਜੇ ਸੱਚਮੁੱਚ ਇਹ ਸਾਰਾ ਕੁਝ ਕਰਨ ਲੱਗੇ ਨੇ ਤਾਂ ਕਦਮ ਬਹੁਤ ਸ਼ਲਾਘਾਯੋਗ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।